ਬਿਮਾਰੀ ਹੈ।
ਨਗਰ ਕੌਂਸਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੀਵਰੇਜ ਦੀ ਸਮੱਸਿਆ ਹੱਲ ਕਰੋ। ਹੱਲ ਕਰੋ, ਹੱਲ ਕਰੋ। ਸੀਵਰੇਜ ਦੀ ਸਮੱਸਿਆ ਹੱਲ ਕਰੋ। ਹੱਲ ਕਰੋ, ਹੱਲ ਕਰੋ। ਨਗਰ ਕੌਂਸਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਬਾਈ ਜੀ, ਤੁਸੀਂ ਇਸ ਵਾਰਡ ਦੇ ਵਿੱਚੋਂ ਇਲੈਕਸ਼ਨ ਵੀ ਲੜ ਚੁੱਕੇ ਹੋ ਤੇ ਇਸ ਵਾਰਡ ਦੀ ਕੀ ਸਮੱਸਿਆ ਹੈਗੀ ਹੈ, ਕਿਉਂ ਧਰਨਾ ਲਾਇਆ ਗਿਆ?
ਜੀ। ਧਰਨਾ ਇਸ ਸਮੱਸਿਆ ਦੀ ਬਹੁਤ ਵੱਡੀ ਸਮੱਸਿਆ ਜੀ, ਸੀਵਰੇਜ ਦੀ ਸਮੱਸਿਆ ਆ। ਤੁਹਾਡੇ ਸਾਹਮਣੇ ਇੰਨਾ ਨਾ ਪਾਣੀ ਖੜਾ, ਤਿੰਨ ਚਾਰ ਕੇ ਗਲੀਆਂ ਬੱਸ ਸਟੈਂਡ ਦੀਆਂ, ਕਿਸੇ ਵੀ ਗਲੀ ਦੇ ਵਿੱਚੋਂ ਲੰਘਿਆ ਨਹੀਂ ਜਾ ਰਿਹਾ, ਇੰਨਾ ਕੁ ਬੁਰਾ ਹਾਲ ਹੈ। ਨਗਰ ਕੌਂਸਲ ਨੂੰ ਜਦੋਂ ਫੋਨ ਕਰਦੇ ਆ ਵੀ ਉਹ ਕਹਿੰਦੇ ਸਾਡੇ ਹੱਥ ਖੜੇ ਆ। ਇੰਨਾ ਕੁ ਮਾੜਾ ਹਾਲ ਹੈ, ਮੱਛਰ ਇੰਨਾ ਹੈ, ਬਹੁਤ ਜ਼ਿਆਦਾ ਮੱਛਰ ਹੈ, ਗਲੀਆਂ ਭਰੀਆਂ ਹੋਈਆਂ ਪਾਣੀ ਦੇ ਨਾਲ, ਬਹੁਤ ਬਿਮਾਰੀ ਹੋਰ ਵੀ ਫੈਲਣ ਦਾ ਡਰ ਹੈ ਜੀ।
ਵੀਰ ਜੀ, ਅੱਜ ਧਰਨਾ ਤੁਹਾਡਾ ਦੂਜੇ ਦਿਨ ਦੇ ਵਿੱਚ ਪ੍ਰਵੇਸ਼ ਹੋ ਗਿਆ ਹੈਗਾ ਤੇ ਕੱਲ ਦਾ ਕੋਈ ਕਿਸੇ ਨੇ ਬੰਦੇ ਨੇ ਤੁਹਾਡੇ ਨਾਲ ਰਾਬਤਾ ਨਹੀਂ ਕੀਤਾ ਜੀ?
ਬਿਲਕੁਲ ਜੀ। ਕੋਈ ਰਾਬਤਾ ਕਾਇਮ ਨਹੀਂ ਕੀਤਾ ਜੀ। ਇੰਨਾ ਕੁ ਮਾੜਾ ਹਾਲ ਹੈ ਕਿ ਆਹ ਦੇਖ ਲਓ, ਇੱਧਰ ਵੀ ਪਾਣੀ ਖੜਾ ਹੈ। ਸਾਡਾ ਇੱਥੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਵਿਸ਼ਵਕਰਮਾ ਸਾਹਿਬ, ਇੱਥੋਂ ਜਦੋਂ ਗਊਸ਼ਾਲਾ ਤੋਂ ਜਾਂਦੇ ਮੇਨ ਰੋਡ ਤੇ ਇੰਨਾ ਕੁ ਪਾਣੀ ਖੜਾ ਹੈ, ਅੱਗੇ ਦਿਹਾੜਾ ਆਉਣ ਵਾਲਾ ਵਿਸ਼ਵਕਰਮਾ ਦਾ ਦੀਵਾਲੀ ਤੋਂ ਅਗਲੇ ਦਿਨ, ਇੰਨਾ ਕੁ ਮਾੜਾ ਹਾਲ ਹੈ ਕਿ ਗੋਡੇ ਗੋਡੇ ਪਾਣੀ ਖੜਾ ਉੱਥੇ, ਉਹਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ। ਬਹੁਤ ਮਾੜਾ ਹਾਲ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਤੇ ਨਗਰ ਕੌਂਸਲ ਦਾ ਮੁਰਦਾਬਾਦ, ਤਾਈਓ ਮੁਰਦਾਬਾਦ ਕਰ ਰਹੇ ਹਾਂ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਵਦੀਪ ਗਰਗ।
ਵੀਰ ਜੀ, ਜਿਹੜੇ ਅੱਜ ਤੁਹਾਡਾ ਧਰਨਾ ਦੂਜੇ ਦਿਨ ਦੇ ਵਿੱਚ ਪ੍ਰਵੇਸ਼ ਹੋ ਚੁੱਕਿਆ ਹੈ, ਇਹਦੇ ਬਾਰੇ ਕੀ ਕਹਿਣਾ ਹੈਗਾ?
ਧਰਨਾ ਹੀ ਸਾਡਾ ਕੋਈ ਗੱਲ ਹੀ ਨਹੀਂ ਸੁਣਦਾ ਹੈਗਾ ਸਾਡੀ ਜਮਾ ਵੀ। ਸਾਡੀਆਂ ਦੁਕਾਨਾਂ ਆਸੇ-ਪਾਸੇ ਦੀਆਂ ਕਮੇਟੀ ਦੀਆਂ, ਗੰਦ ਪਿਆ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਪੈਸੇ ਅਸੀਂ ਭਰੀ ਜਾਂਦੇ ਹਾਂ ਸਾਰਾ ਦਿਨ। ਸਾਡੀ ਗੱਲ ਸੁਣਨੀ ਚਾਹੀਦੀ ਹੈ। ਗਰਮੀ ਵੀ ਇੰਨੀ ਹੈ, ਸਾਰੇ ਕੰਮਕਾਰ ਛੱਡ ਕੇ ਬੈਠੇ ਆ, ਦੀਵਾਲੀ ਦੇ ਦਿਨ ਹੈ। ਜੇ ਬੰਦੇ ਨੇ ਇਹਨਾਂ ਦਿਨਾਂ 'ਚ ਕੰਮ ਨਹੀਂ ਕੀਤਾ ਤਾਂ ਸਾਰਾ ਸਾਲ ਬੰਦਾ ਵੈਸੇ ਹੀ ਵਿਹਲਾ ਹੈ। ਠੀਕ ਹੈ ਨਾ? ਸਾਡੀ ਹੈਲਪ ਕਰਨੀ ਚਾਹੀਦੀ ਹੈ, ਸਰਕਾਰ ਨੂੰ ਵੀ ਸੁਣਨਾ ਚਾਹੀਦਾ ਹੈ।
ਸਮੱਸਿਆ ਕੀ ਹੈ ਤੁਹਾਨੂੰ?
ਸਮੱਸਿਆ ਸੀਵਰੇਜ ਦਾ ਪਾਣੀ ਹੈ। ਘੁਮਾ ਕੇ ਦੇਖੋ ਤੁਸੀਂ, ਗੰਦ ਪੈਸੇ A to Z ਸਾਰੀ ਗਲੀਆਂ 'ਚ। ਇਹ ਸਮੱਸਿਆ ਸਾਡੀ, ਇਹਦਾ ਹੱਲ ਤਾਂ ਹੋਣਾ ਚਾਹੀਦਾ। ਨਿੱਕੀ ਮੋਟੀ ਸਮੱਸਿਆ, ਕਿਹੜਾ ਕੋਈ ਬਾਹਲੀ ਵੱਡੀ ਸਮੱਸਿਆ ਹੈ ਵੀ ਅਸੀਂ ਕੋਈ ਉਰੇ ਆਖਿਆ ਹੋਵੇ ਵੀ ਜਾਂ ਇਹ ਕਰੋ, ਇਹ ਕੋਈ ਜਿਹਾ ਕੁਝ ਵੀ ਹੈ ਨਹੀਂ। ਟੋਏ ਵੀ ਹੈ, ਹੈ ਹੀ ਨਹੀਂ, ਕੋਈ ਗੱਲ ਹੀ ਨਹੀਂ ਸੁਣਦਾ ਹੈਗਾ। ਆਉਣਾ ਚਾਹੀਦਾ, ਹਰੇਕ ਬੰਦੇ ਨੂੰ ਬੈਠਣਾ ਚਾਹੀਦਾ ਸਾਡੇ ਨਾਲ।
ਕੋਈ ਮੰਨ ਲਓ ਪ੍ਰਧਾਨ ਹੈ, ਜਿਹਦੀ ਚੱਲਦੀ ਹੈ, ਉਹਨੂੰ ਆਉਣਾ ਚਾਹੀਦਾ ਹੈ। ਆਪਣੇ ਤੌਰ ਤੇ ਪੈਸੇ ਲਾਣ, ਉਹਨਾਂ ਤੋਂ ਨਹੀਂ ਲੱਗਦੇ ਤਾਂ ਦੱਸਣ, ਤਾਂ ਮੰਡੀ ਵਾਸੀ ਇਕੱਠੇ ਕਰਕੇ ਆਪੇ ਲਾਣਗੇ। ਕੋਈ ਇੱਕ ਵਾਰੀ ਹੱਥ ਖੜੇ ਕਰ ਜਾਣ ਆ ਕੇ, ਉਰੇ ਆ ਕੇ ਹੱਥ ਖੜੇ ਕਰ ਵੀ ਸਾਡੇ ਪਾਸ ਤਾਂ ਹੈ ਨਹੀਂ ਵੀਰੇ, ਮੰਡੀ ਪੰਜਾਬ ਤੋਂ ਬਾਹਰ ਹੈ, ਤਾਂ ਮੰਡੀ ਵਾਸੀ ਆਪ ਹੀ ਕਰ ਲੈਣਗੇ ਬਸ।